ਸਤਿ ਸ਼੍ਰੀ ਅਕਾਲ, Living India News ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਹਾਂ ਮਨਜੀਤ ਸਿੰਘ। ਇਸ ਸਮੇਂ ਅਸੀਂ ਰੋਪੜ ਦੇ ਵਿੱਚ ਖੜ੍ਹੇ ਹਾਂ। ਜਿਸ ਤਰ੍ਹਾਂ ਕਿ ਪਹਿਲਾਂ ਕਿਸਾਨੀ ਸੰਘਰਸ਼ ਦੌਰਾਨ ਕਿਸਾਨਾਂ ਨੇ ਤਿੰਨ ਕਾਨੂੰਨਾਂ ਦਾ ਵਿਰੋਧ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਕਿ ਹੁਣ ਡਰਾਈਵਰਾਂ ਲਈ ਕਾਨੂੰਨ ਬਣਾਇਆ ਗਿਆ ਹੈ, ਉਸ ਦਾ ਡਰਾਈਵਰ ਵਿਰੋਧ ਕਰ ਰਹੇ ਨੇ ਤੇ ਕੱਲ੍ਹ ਤੋਂ ਪੂਰੇ ਦੇਸ਼ ਭਰ ਵਿੱਚ ਡਰਾਈਵਰ ਹੜਤਾਲ ਤੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਪੰਜਾਬ ਰੋਡਵੇਜ, PRTC ਤੇ ਪਨਬੱਸ ਦੇ ਡਰਾਈਵਰ ਤੇ ਕੰਡਕਟਰ ਯੂਨੀਅਨ ਦੇ ਰੂਪਨਗਰ ਜ਼ਿਲ੍ਹੇ ਦੇ ਪ੍ਰਧਾਨ ਨੇ। ਕੀ ਕਹਿੰਦੇ ਨੇ? ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਆਪਣਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ Kulwant Singh, Punjab Roadways Punbus PRTC contract worker union Rupnagar ਜੀ। ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਜਿਹੜੇ ਇਹ ਕਾਲੇ ਕਾਨੂੰਨ ਬਣਾਏ ਆ ਤੁਸੀਂ,
ਮਤਲਬ ਤੁਸੀਂ ਇਹਨਾਂ ਨੂੰ ਵੀ ਕਾਲੇ ਕਹਿ ਰਹੇ ਹੋ, ਪਹਿਲਾਂ ਜਿੱਦਾਂ ਕਿਸਾਨ ਕਾਲੇ ਕਹਿ ਰਹੇ ਸੀ।
ਦੇਖੋ, ਇੱਕ ਟਰਾਂਸਪੋਰਟ ਹੈ ਨਾ ਜਿਹੜੀ, ਉਹ ਰੀੜ੍ਹ ਦੀ ਹੱਡੀ ਹੈ ਇੰਡੀਆ ਦੀ, ਇੰਡੀਆ ਦੀ ਕੀ ਵਰਲਡ ਦੀ ਰੀੜ੍ਹ ਦੀ ਹੱਡੀ ਟਰਾਂਸਪੋਰਟ ਹੈ। ਡਰਾਈਵਰ ਹੈ ਇੱਕ, ਉਹ ਹਰ ਇੱਕ ਸਿਸਟਮ ਚਲਾ ਰਿਹਾ ਡਰਾਈਵਰ। ਅੱਜ ਜੇ ਅਸੀਂ ਪੁੱਛੀਏ ਤਾਂ ਮੋਦੀ ਸਾਹਿਬ ਨੂੰ ਆਉਣ ਜਾਣ ਵਾਸਤੇ ਵੀ ਡਰਾਈਵਰ ਹੀ ਲੈ ਕੇ ਜਾਂਦਾ, ਉਹਨੂੰ ਕੋਈ ਹੋਰ ਨਹੀਂ ਲੈ ਕੇ ਜਾਂਦਾ। ਜਿਹੜਾ ਡਰਾਈਵਰ ਹੈ ਉਹ ਟਰਾਂਸਪੋਰਟ ਦੀ ਰੀੜ੍ਹ ਦੀ ਹੱਡੀ ਹੈ। ਜਿਹੜੇ ਇਹ ਟਰਾਂਸਪੋਰਟ ਦੇ ਡਰਾਈਵਰ ਤੇ ਕਾਲੇ ਕਾਨੂੰਨ ਬਣਾਏ ਹੈ ਬੀਜੇਪੀ ਸਰਕਾਰ ਨੇ, ਵੀ 10 ਸਾਲ ਦੀ ਸਜ਼ਾ, 7 ਲੱਖ ਰੁਪਈਆ ਜੁਰਮਾਨਾ ਡਰਾਈਵਰ ਭਰੂਗਾ। ਮੈਂ ਇੱਕ ਮੋਦੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇੱਕ ਡਰਾਈਵਰ ਟਰੱਕ ਚਲਾਉਂਦਾ, ਉਹਨੂੰ 4 ਜਾਂ 5000 ਰੁਪਈਆ ਤਨਖਾਹ ਮਿਲਦੀ, ਬੜੀ ਹੱਦ 7000 ਰੁਪਈਆ ਤਨਖਾਹ ਮਿਲਦੀ, ਉਹ ਕਿੱਥੋਂ 7 ਲੱਖ ਰੁਪਈਆ ਦੇ ਦੂਗਾ? ਮੋਦੀ ਸਾਹਿਬ, ਜੇ ਇੱਕ ਟਰਾਂਸਪੋਰਟ ਦੇ ਡਰਾਈਵਰ ਦੀ ਤਨਖਾਹ 80,000 ਹੋਵੇ ਨਾ, ਤਾਂ ਵੀ ਨਹੀਂ ਦੇ ਸਕਦਾ। ਇਹ ਕਾਲੇ ਕਾਨੂੰਨ ਹੈ ਤੁਹਾਡੇ, ਇਹਨੂੰ ਵਾਪਸ ਲਓ। ਆਉਣ ਵਾਲੇ ਸਮੇਂ ਦੇ ਵਿੱਚ 24 ਦੇ ਵਿੱਚ ਇਲੈਕਸ਼ਨ ਹੈ, ਅਗਰ ਮੋਦੀ ਸਾਹਿਬ ਤੁਸੀਂ ਇਹ ਕਾਲੇ ਕਾਨੂੰਨ ਵਾਪਸ ਨਹੀਂ ਨਾ ਲੈਂਦੇ ਤਾਂ ਜਿਹੜੇ ਆਉਣ ਵਾਲੇ 24 ਦੇ ਵਿੱਚ ਇਲੈਕਸ਼ਨ ਹੈ, ਇਹ ਤੁਹਾਨੂੰ ਬਹੁਤ ਤਕੜਾ ਖਮਿਆਜਾ ਇਹਦਾ ਭੁਗਤਣਾ ਪਊਗਾ। ਸਰਕਾਰ ਹੰਦਿਆਂ ਤੇ ਹੈ, ਗਿਰ ਵੀ ਸਕਦੀ ਹੈ ਸਰਕਾਰ। ਇਸ ਟਾਈਮ ਪੂਰਾ ਇੰਡੀਆ ਹੜਤਾਲ ਤੇ ਹੈ। ਜੋ ਕੱਚੇ ਮਾਲ ਵਾਲੀਆਂ ਗੱਡੀਆਂ ਹੈ, ਉਹ ਭਰੀਆਂ ਖੜੀਆਂ ਰਸਤੇ ਦੇ ਵਿੱਚ, ਉਹ ਸਾਰਾ ਜਿਹੜਾ ਫਰੂਟ ਵੀ ਹੈ ਉਹ ਖਰਾਬ ਹੋ ਜਾਊਗਾ, ਸਬਜ਼ੀ ਹੈ ਖਰਾਬ ਹੋਊਗੀ। ਪੰਪਾਂ ਤੇ ਡੀਜ਼ਲ ਜਿਹੜਾ ਉਹ ਨਹੀਂ ਹੈ ਇਸ ਟਾਈਮ, ਪਬਲਿਕ ਬਹੁਤ ਹਰਾਸ ਹੋ ਰਹੀ ਹੈ। ਅਸੀਂ ਮੋਦੀ ਸਾਹਿਬ ਅਪੀਲ ਕਰਦੇ ਹਾਂ ਵੀ ਜਿਹੜੇ ਇਹ ਕਾਲੇ ਕਾਨੂੰਨ ਹੈ, ਇਹਨੂੰ ਰੱਦ ਕੀਤਾ ਜਾਵੇ।
ਜੇਕਰ ਦੇਖਿਆ ਜਾਵੇ ਪੰਜਾਬ ਰੋਡਵੇਜ ਜਾਂ PRTC ਜਾਂ ਫਿਰ ਪਨਬੱਸ, ਇਹ ਹਜੇ ਹੜਤਾਲ ਤੇ ਨਹੀਂ ਹੈ, ਕੀ ਇਹ ਵੀ ਹੜਤਾਲ ਤੇ ਜਾਣਗੇ?
ਸਾਡਾ ਜਿਹੜਾ ਸੂਬਾ ਆਗੂ ਹੈ, ਉਹਨੇ ਸਾਨੂੰ ਕਹਿ ਦਿੱਤਾ ਹੈ ਵੀ ਕੱਲ੍ਹ ਨੂੰ 3 ਤਰੀਕ ਨੂੰ Punjab Roadways Punbus PRTC contract worker union ਹੜਤਾਲ ਤੇ ਜਾ ਰਹੇ ਆ। ਅੱਜ ਸਾਡੀਆਂ ਬੱਸਾਂ ਜਿਹੜੀਆਂ ਉਹ ਥੋੜ੍ਹੀਆਂ ਥੋੜ੍ਹੀਆਂ ਚੱਲ ਰਹੀਆਂ, ਪਰ ਕੱਲ੍ਹ ਨੂੰ ਹੀ ਅਸੀਂ ਹੜਤਾਲ ਕਰਾਂਗੇ, ਬੱਸ ਸਟੈਂਡ ਬੰਦ ਕਰਾਂਗੇ ਤੇ ਉੱਥੇ ਸਰਕਾਰ ਦਾ ਭੰਡੀ ਪ੍ਰਚਾਰ ਵੀ ਕਰਾਂਗੇ। ਲੋਕਾਂ ਨੂੰ ਦੱਸਾਂਗੇ ਵੀ ਜਿਹੜਾ ਇਹ ਮੋਦੀ ਸਰਕਾਰ ਹੈ, ਜਿਵੇਂ ਪਹਿਲਾਂ ਜ਼ਿਮੀਂਦਾਰਾਂ ਤੇ ਕਾਲੇ ਕਾਨੂੰਨ ਥੋਪੇ ਸੀਗੇ, ਇਸ ਟਾਈਮ ਇਹ ਡਰਾਈਵਰਾਂ ਤੇ ਕਾਲੇ ਕਾਨੂੰਨ ਥੋਪ ਰਿਹਾ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਇਹ ਕਾਲੇ ਕਾਨੂੰਨ ਇੱਥੇ ਹੀ ਬੰਦ ਕੀਤੇ ਜਾਣ। ਜੋ ਪਬਲਿਕ ਹਰਾਸ ਹੋ ਰਹੀ ਹੈ, ਪਬਲਿਕ ਨੂੰ ਹਰਾਸ ਹੋਣ ਤੇ ਰੋਕਿਆ ਜਾਵੇ। ਮੈਂ ਸਰਕਾਰ ਨੂੰ ਇਹ ਅਪੀਲ ਦੁਬਾਰਾ ਫੇਰ ਕਰਦਾ।
ਮਤਲਬ ਕਿਹਾ ਤਾਂ ਇਹ ਜਾਂਦਾ ਵੀ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਜੇਕਰ ਕੋਈ ਐਕਸੀਡੈਂਟ ਕਰਦਾ ਹੈ, ਜੇ ਉਸ ਥਾਂ ਤੋਂ ਜਿਹੜਾ ਕਿ ਜ਼ਖਮੀ ਵਿਅਕਤੀ ਹੈ ਜਾਂ ਕੋਈ ਵੀ ਜਿਸ ਦੇ ਸੱਟ ਪੇਟ ਲੱਗੀ ਆ, ਉਸ ਨੂੰ ਨਹੀਂ ਚੁੱਕਦੇ, ਨਹੀਂ ਲੈ ਕੇ ਜਾਂਦੇ, ਉਸ ਨੂੰ ਛੱਡ ਕੇ ਭੱਜ ਰਹੇ ਨੇ, ਤਾਂ ਇਹ ਜਿਹੜੀ ਸਜ਼ਾ ਜਾਂ ਜੁਰਮਾਨਾ ਹੈ, ਕੀ ਲੱਗਦਾ ਵੀ ਇਹ ਤੁਹਾਨੂੰ ਇਹਦਾ ਕਿੰਨਾ ਕੁ ਨੁਕਸਾਨ ਹੈ?
ਦੇਖੋ, ਮੈਂ ਸਰਕਾਰ ਨੂੰ ਇਹ ਗੱਲ ਜ਼ਰੂਰ ਦੱਸਣੀ ਚਾਹੁੰਦਾ ਵੀ ਜਦੋਂ ਕੋਈ ਵੀ ਐਕਸੀਡੈਂਟ ਹੁੰਦਾ ਹੈ, ਡਰਾਈਵਰ ਨੂੰ ਪਬਲਿਕ ਕੁੱਟ-ਕੁੱਟ ਮਾਰ ਦਿੰਦੀ। ਮੋਦੀ ਸਾਹਿਬ, ਜੇ ਤੁਸੀਂ ਡਰਾਈਵਰ ਨੂੰ ਸਜ਼ਾ ਕਰਨੀ ਚਾਹੁੰਦੇ ਨਾ 10 ਸਾਲ ਦੀ, ਤਾਂ ਸਜ਼ਾ ਉਸ ਬੰਦੇ ਨੂੰ ਵੀ 10 ਸਾਲ ਦੀ ਹੋਣੀ ਚਾਹੀਦੀ ਹੈ ਜਿਹੜਾ ਉਹ ਪਬਲਿਕ ਉਹਨੂੰ ਡਰਾਈਵਰ ਨੂੰ ਕੁੱਟ-ਕੁੱਟ ਕੇ ਮਾਰ ਦਿੰਦੀ ਹੈ। ਬਹੁਤ ਤੁਸੀਂ ਫੇਸਬੁੱਕਾਂ ਤੇ ਲਾਈਵ ਦੇਖਦੇ ਆ, ਜੇ ਇੱਕ ਡਰਾਈਵਰ ਖੁਦ ਨਹੀਂ ਐਕਸੀਡੈਂਟ ਕਰਦਾ, ਡਰਾਈਵਰ ਇਹ ਵੀ ਕਹਿੰਦਾ ਜੇ ਰੋਡ ਤੇ ਕਾਢਾ ਤੁਰਿਆ ਨਾ, ਉਹਨੂੰ ਵੀ ਡਰਾਈਵਰ ਬਚਾਉਂਦਾ ਹੈ। ਪਰ ਅੱਜ ਦਾ ਜਿਹੜਾ ਸਮਾਂ ਇਹੋ ਜਿਹਾ ਹੋ ਗਿਆ, ਜਾਣ ਬੁੱਝ ਕੇ ਫੋਨਾਂ ਦੇ ਜਿਹੜੇ ਵਿੱਚ ਫਸੇ ਰਹਿੰਦੇ ਲੋਕ, ਉਹ ਜਾਣ ਬੁੱਝ ਕੇ ਕੋਈ ਟਰੱਕ ਥੱਲੇ ਆ ਗਿਆ, ਕੋਈ ਕਾਰ ਥੱਲੇ ਆ ਗਿਆ, ਕੋਈ ਆਟੋ ਥੱਲੇ ਆ ਗਿਆ। ਉਹਦੇ ਵਿੱਚ ਅੱਜ ਜੇ ਤੁਸੀਂ ਕਹੋ ਨਾ ਡਰਾਈਵਰ ਐਡਾ ਬੜਾ ਐਕਸੀਡੈਂਟ ਕਰਦਾ, ਐਕਸੀਡੈਂਟ ਨਹੀਂ ਕਰਦਾ। ਜਿਹੜੇ ਪਬਲਿਕ ਹੈ, ਪਬਲਿਕ ਕੋਲ ਸਮਾਂ ਘੱਟ ਹੋਣ ਕਾਰਨ ਬਿਜੀ ਇੰਨੇ ਹੋ ਗਏ, ਲਾਈਫ ਐਡੀ ਤਕੜੀ ਬਿਜੀ ਹੋ ਗਈ ਵੀ ਉਹਨਾਂ ਨੂੰ ਰੋਡ ਤੇ ਚੜ੍ਹਨ ਦਾ ਉਤਰਨੇ ਦਾ ਹੀ ਨਹੀਂ ਪਤਾ ਵੀ ਆਪਾਂ ਰੋਡ ਤੇ ਕਿਵੇਂ ਚੜ੍ਹਨਾ।
ਮਤਲਬ ਕੀ ਲੱਗਦਾ ਕੋਈ ਜਿਹੜੇ ਹਾਦਸੇ ਹੁੰਦੇ ਨੇ ਜਾਂ ਫਿਰ ਇਹ ਐਕਸੀਡੈਂਟ ਦਾ ਕਾਰਨ ਬਣਦਾ, ਉਹਨਾਂ ਨੂੰ ਰੋਕਣ ਵਾਸਤੇ ਸਰਕਾਰ ਨੂੰ ਕੋਈ ਹੋਰ ਹੱਲ ਕੱਢਣਾ ਚਾਹੀਦਾ, ਜਾਂ ਫਿਰ ਜਿਹੜੇ ਜ਼ਖਮੀ ਵਿਅਕਤੀ ਹੈ ਉਹਨਾਂ ਨੂੰ ਹਸਪਤਾਲ ਪਹੁੰਚਾ ਕੇ ਉਹਨਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਕੋਈ ਹੋਰ ਤਰੀਕਾ ਲੱਭਣਾ ਚਾਹੀਦਾ, ਜਿਹੜੇ ਇਹ ਤੁਸੀਂ ਕਹਿ ਰਹੇ ਹੋ ਡਰਾਈਵਰਾਂ ਵਾਸਤੇ ਜਿਹੜਾ ਸਖਤ ਕਾਨੂੰਨ ਹੈ?
ਦੇਖੋ, ਅਸੀਂ ਇਹ ਵੀ ਕਹਿੰਦੇ ਆ, ਜੇ ਕੁੱਟਮਾਰ ਨਾ ਹੋਵੇ, ਜੇ ਕੋਈ ਬੰਦੇ ਨੂੰ ਐਕਸੀਡੈਂਟ ਹੋ ਗਿਆ ਤਾਂ ਉਹ ਡਰਾਈਵਰ ਕੰਡਕਟਰ ਚੁੱਕ ਕੇ ਹਸਪੀਟਲ ਵੀ ਲੈ ਕੇ ਜਾਂਦੇ ਆ। ਇਹ ਨਹੀਂ ਨਹੀਂ ਲੈ ਕੇ ਜਾਂਦੇ, ਉਸ ਬੰਦੇ ਦੀ ਜਾਨ ਵੀ ਬਚ ਜਾਂਦੀ ਹੈ। ਅਗਰ ਜਾਨ ਬਚ ਜਾਂਦੀ ਹੈ ਤਾਂ ਪਬਲਿਕ ਡਰਾਈਵਰ ਨੂੰ ਕੁੱਟ-ਕੁੱਟ ਕੇ ਮਾਰ ਦਿੰਦੀ ਹੈ ਜੀ। ਡਰਾਈਵਰ ਇਸੇ ਕਰਕੇ ਭੱਜਦਾ, ਪਬਲਿਕ ਤੋਂ ਡਰਦਾ ਵੀ ਉਹ ਤਾਂ ਬੰਦਾ ਜਿਹੜਾ ਉਹਦਾ ਤਾਂ ਸੱਟ ਹਲਕੀ ਜਿਹੀ ਹੈ, ਪਰ ਮੈਨੂੰ ਮਾਰ ਦੇਣਾ ਕੁੱਟ-ਕੁੱਟ ਕੇ, ਇਸ ਕਰਕੇ ਭੱਜਦੇ ਆ ਜੀ।
ਮਤਲਬ ਸਰਕਾਰ ਨੂੰ ਇਹਦਾ ਹੱਲ ਕੋਈ ਹੋਰ ਕੱਢਣਾ ਚਾਹੀਦਾ ਵੀ ਜਿਹੜੇ ਹਾਦਸੇ ਵੀ ਨਾ ਹੋਣ ਤੇ ਜੇਕਰ ਕਿਸੇ ਜ਼ਖਮੀ ਵਿਅਕਤੀ ਦੀ ਜਾਨ ਵੀ ਬਚਾਈ ਜਾ ਸਕੇ।
ਦੇਖੋ, ਸਰਕਾਰ ਨੂੰ ਅਸੀਂ ਇਹ ਕਹਿੰਦੇ ਆ, ਇੱਕ ਗੱਡੀ ਕਾਰ ਚੱਲਦੀ, ਉਹਦੇ ਵਿੱਚ ਇੱਕ ਬੰਦਾ, ਕਿੰਨੀਆਂ ਕਾਰਾਂ ਚੱਲਦੀਆਂ, ਇੱਕ ਇੱਕ ਬੰਦਾ ਜਾਂਦਾ। ਇੱਕ ਇਹੋ ਜਿਹਾ ਕਾਨੂੰਨ ਚਾਹੀਦਾ, ਇੱਕ ਕਾਰ ਉਹਦੇ ਵਿੱਚ ਚਾਰ ਸਵਾਰੀਆਂ ਜ਼ਰੂਰ ਅਲਾਊਡ ਚਾਹੀਦੀਆਂ। ਜਿਹੜੀ ਗੱਡੀ ਦੇ ਵਿੱਚ ਚਾਰ ਸਵਾਰੀਆਂ, ਉਹ ਗੱਡੀ ਨੂੰ ਛੱਡਿਆ ਜਾਵੇ। ਜਿਹੜੀ ਇਕੱਲੀ ਸਵਾਰੀ ਕਾਰ ਲੈ ਕੇ ਤੁਰੀ ਵੀ ਆ, ਉਹਦਾ ਚਲਾਨ ਬਣਦਾ। ਅਗਰ ਇੰਨੀ ਟ੍ਰੈਫਿਕ ਬਣ ਗਈ ਰੋਡਾਂ 'ਤੇ, ਟ੍ਰੈਫਿਕ ਹੀ ਐਕਸੀਡੈਂਟ ਦਾ ਕਾਰਨ ਬਣ ਰਿਹਾ।
ਇਹ ਸਨ ਸਾਡੇ ਨਾਲ PRTC Punbus union Rupnagar depot ਦੇ ਜ਼ਿਲ੍ਹਾ ਪ੍ਰਧਾਨ ਕੁਲਵੰਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਜੇਕਰ ਸਰਕਾਰ ਇਹ ਕਾਨੂੰਨ ਵਾਪਸ ਨਹੀਂ ਲੈਂਦੀ ਤਾਂ ਸੰਘਰਸ਼ ਹੋਰ ਤੇਜ਼ ਹੋਵੇਗਾ ਅਤੇ PRTC Punbus driver conductor ਵੀ ਕੱਲ੍ਹ ਤੋਂ ਹੜਤਾਲ ਤੇ ਜਾ ਰਹੇ ਨੇ, ਜਿਸ ਨਾਲ ਕਿ ਸਵਾਰੀਆਂ ਨੂੰ ਜਾਂ ਆਵਾਜਾਈ ਵਿੱਚ Punjab ਵਿੱਚ ਵੀ ਹੋਰ ਜ਼ਿਆਦਾ ਪ੍ਰਭਾਵ ਪਵੇਗਾ ਤੇ ਖੱਜਲ ਖੁਆਰੀ ਵਧੇਗੀ। ਦੂਸਰੇ ਪਾਸੇ ਦੇਖਿਆ ਜਾਵੇ ਤਾਂ ਪੈਟਰੋਲ ਪੰਪਾਂ ਤੇ ਅੱਜ ਲੰਬੀਆਂ ਲਾਈਨਾਂ ਸਵੇਰ ਤੋਂ ਦੇਖਣ ਨੂੰ ਮਿਲ ਰਹੀਆਂ ਨੇ ਤੇ ਤੇਲ ਪਵਾਉਣ ਲਈ ਲੋਕ ਇੱਕ ਦੂਸਰੇ ਨਾਲ ਲੜ ਝਗੜ ਰਹੇ ਨੇ। ਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਡਰਾਈਵਰ ਹੜਤਾਲ ਤੇ ਨੇ ਤੇ ਤੁਸੀਂ ਇੱਕ ਟਰਾਂਸਪੋਰਟਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੀਆਂ ਮੋਦੀ ਨੇ ਨੀਤੀਆਂ ਲੈਣੀਆਂ ਬਹੁਤ ਗਲਤ ਹੈ। ਇੱਕ ਜੋ ਡਰਾਈਵਰ ਆ ਬਹੁਤ ਇੰਨਾ ਤਕੜਾ ਨੇ, ਗਰੀਬ ਗਰੀਬ ਆ ਵਿਚਾਰਾ ਹੈ। ਜੇ ਆਪਾਂ ਉਹਨੂੰ 10 ਸਾਲ ਦੀ ਸਜ਼ਾ, 7 ਲੱਖ ਰੁਪਏ ਲਾ ਦਿਓ, ਸਾਰੀ ਉਮਰ ਇਹਨਾਂ ਤਾਂ ਕਮਾ ਸਕਦਾ। ਇਹ ਬਹੁਤ ਗਲਤ ਨੀਤੀਆਂ ਜੀ। ਹੁਣ ਪੈਟਰੋਲ ਪੰਪਾਂ 'ਤੇ ਪੂਰੀਆਂ ਲਾਈਨਾਂ ਲੱਗੀਆਂ ਹੋਈਆਂ। ਮੈਂ 3 ਘੰਟੇ 'ਚ ਤੇਲ ਪਵਾ ਕੇ ਲਿਆਇਆ ਗੱਡੀ, 3 ਘੰਟੇ ਲੱਗ ਗਏ ਮੈਨੂੰ। ਜਿਹੜਾ ਕੋਈ ਨੌਕਰੀ ਪੇਸ਼ੇ ਵਾਲਾ ਉਹ ਕਿਆ ਕਰੂਗਾ? ਇਹ ਤਾਂ ਬਹੁਤ ਜ਼ਿਆਦਾ ਕੰਮ।
ਮਤਲਬ ਜੇਕਰ ਦੇਖਿਆ ਜਾਵੇ, ਜਿਸ ਤਰ੍ਹਾਂ ਡਰਾਈਵਰ ਹੜਤਾਲ ਤੇ ਗਏ ਨੇ, ਪੰਪਾਂ ਤੇ ਲੰਬੀਆਂ ਲਾਈਨਾਂ ਲੱਗ ਰਹੀਆਂ ਨੇ, ਇੱਕ ਦੋ ਦਿਨ ਤੱਕ ਜੇ ਦੇਖਿਆ ਜਾਵੇ ਤਾਂ ਮੁਕੰਮਲ ਬੰਦ ਵਰਗੀ ਸਥਿਤੀ ਹੋ ਜਾਏਗੀ।
ਹਾਂ, ਡੀਜ਼ਲ ਔਰ ਪੈਟਰੋਲ ਖਤਮ ਹੋ ਗਿਆ ਪੰਪਾਂ 'ਤੇ, ਕੋਈ ਚੀਜ਼ ਚੱਲਣੀ ਓ ਨਹੀਂ ਹੈਗੀ, ਸਾਰਾ ਬਿਜ਼ਨਸ ਖਤਮ ਹੋ ਜਾਣਾ। ਟਰਾਂਸਪੋਰਟ ਦੇ ਥਰੂ ਤਾਂ ਸਭ ਬਿਜ਼ਨਸ ਚੱਲ ਰਿਹਾ।
ਮਤਲਬ ਜੇਕਰ ਦੇਖਿਆ ਜਾਵੇ, ਜਿਹੜਾ ਕਿ ਪਹਿਲਾਂ ਵੀ ਕਿਸਾਨਾਂ ਵੱਲੋਂ ਵਿਰੋਧ ਹੋਇਆ ਸੀ, ਉਹ ਨੀਤੀਆਂ ਦਾ ਵਿਰੋਧ ਹੋਇਆ ਸੀ, ਕਾਲੇ ਕਾਨੂੰਨਾਂ ਦਾ ਵਿਰੋਧ ਹੋਇਆ ਸੀ, ਹੁਣ ਡਰਾਈਵਰ ਵਿਰੋਧ 'ਚ ਨੇ। ਕੀ ਲੱਗਦਾ ਵੀ ਡਰਾਈਵਰਾਂ ਨੂੰ ਜਿਹੜੀ ਮਾਰ ਹੈ ਇਹ ਸਾਰੇ ਪਾਸੇ ਪੈ ਰਹੀ ਹੈ?
ਚਾਰੇ ਪਾਸੇ ਤੇ ਮਾਰ ਪੈਂਦੀ ਹੈ ਜੀ। ਗਰੀਬ ਹੈ ਵਿਚਾਰਾ, ਗਰੀਬ ਬੰਦਾ ਡਰਾਈਵਰ, ਠੀਕ ਹੈ ਜੀ, ਇਹਨਾਂ ਦਾ ਚਾਰੇ ਪਾਸੇ ਮਾਰ ਪੈ ਰਹੀ ਆ। 10-10 ਦਿਨ ਆਪਣੇ ਘਰ ਨਹੀਂ ਆਉਂਦੇ ਵਿਚਾਰੇ, ਰੋਟੀ ਰੋਜੀ ਕਰਕੇ ਬੱਚੇ ਪਾਲਦੇ ਆਪਣੇ। ਇਹ ਤਾਂ ਬਹੁਤ ਗਲਤ ਹੈ ਜੀ ਕਾਨੂੰਨ ਆ ਜਿਹੜੇ।
ਕੀ ਲੱਗਦਾ ਵੀ ਸਰਕਾਰ ਮੰਨ ਜਾਏਗੀ ਛੇਤੀ ਜਾਂ ਫਿਰ ਲੰਬਾ ਚੱਲੂਗਾ ਸੰਘਰਸ਼?
ਨਹੀਂ, ਮੰਨਣਾ ਪਊਗਾ ਜੀ ਇਹ ਤਾਂ। ਹੁਣ ਸਾਰੀ ਟਰਾਂਸਪੋਰਟ ਬੰਦ ਹੈ ਜੀ, ਸਾਰਾ ਬਿਜ਼ਨਸ ਹੀ ਬੰਦ ਆ, ਟਰਾਂਸਪੋਰਟ ਦੇ ਨਾਲ ਬਿਜ਼ਨਸ ਹੈ, ਸਾਰਾ ਕੁਝ ਬੰਦ ਹੈ ਜੀ ਇਹ।
ਜੀ, ਕੀ ਕਹਿਣਾ ਚਾਹੁੰਦੇ ਹੋ, ਹੜਤਾਲ ਜਿਹੜੀ ਕੀ ਹੋ ਰਹੀ ਹੈ ਟਰੱਕਾਂ ਦੀ, ਡਰਾਈਵਰਾਂ ਦੀ, ਜਿਹੜਾ ਕਾਨੂੰਨ ਬਣਿਆ, ਕੀ ਕਹਿਣਾ ਚਾਹੁੰਦੇ ਹੋ?
ਹੜਤਾਲ ਬਾਰੇ ਤਾਂ ਵੀਰ ਜੀ ਆਏ ਆ ਵੀ ਜਿਹੜਾ ਕਾਨੂੰਨ ਬਣਾਇਆ ਗਲਤ ਬਣਾਇਆ।
ਅੱਛਾ ਜੀ।
ਹਾਂਜੀ।